ਸਤਿ ਸ਼੍ਰੀ ਅਕਾਲ ਜੀ। ਸੋ ਗੱਲ ਕਰਦੇ ਹਾਂ Matt Te Parda video ਬਾਰੇ। ਸੋ ਵੀਡੀਓ ਵਿੱਚ ਵਿੱਕੀ ਤੇ ਉਸਦਾ ਦੋਸਤ ਫੋਨ ਖੋਹ ਕੇ ਜਦ ਘਰ ਪਹੁੰਚਦੇ ਨੇ ਤੇ ਉੱਥੇ ਹੀ ਵਿੱਕੀ ਦਾ ਦੋਸਤ ਰਸਤੇ ਵਿੱਚ ਵੇਖ ਲੈਂਦਾ ਹੈ ਵਿੱਕੀ ਨੂੰ। ਵਿੱਕੀ ਦਾ ਦੋਸਤ ਹੈਪੀ, ਜੋ ਕਿ ਉਸਦੇ ਨਾਲ ਰੈਸਟੋਰੈਂਟ ਵਿੱਚ ਕੰਮ ਕਰਦਾ ਸੀ, ਤੇ ਉਹ ਉਹਨਾਂ ਦੇ ਮੂੰਹ ਬੰਨੇ ਹੋਏ ਵੇਖ ਕੇ ਬਹੁਤ ਹੈਰਾਨ ਹੁੰਦਾ ਹੈ ਕਿ ਇਹਨਾਂ ਨੇ ਆਪਣੇ ਗਲ ਵਿੱਚ ਪਰਨੇ ਕਿਉਂ ਪਾਏ ਹੋਏ ਨੇ। ਤੇ ਹੈਪੀ ਉਹਨਾਂ ਦਾ ਪਿੱਛਾ ਕਰਦਾ ਹੈ ਵੀ ਇਹ ਕਿੱਥੇ ਜਾਂਦੇ ਨੇ। ਸੋ ਜਦ ਉਹ ਆਪਣੇ ਘਰ ਐਂਟਰ ਹੁੰਦੇ ਨੇ ਤੇ ਹੈਪੀ ਵੀ ਉਹਨਾਂ ਦੇ ਪਿੱਛੇ ਪਿੱਛੇ ਉਹਨਾਂ ਦੇ ਘਰ ਚਲਾ ਜਾਂਦਾ ਹੈ। ਤੇ ਹੈਪੀ ਨੂੰ ਦੇਖ ਕੇ ਵਿੱਕੀ ਬਹੁਤ ਹੈਰਾਨ ਹੁੰਦਾ ਹੈ ਤੇ ਉਹ ਇਹ ਕਹਿੰਦਾ ਹੈ ਕਿ ਤੂੰ ਇੱਥੇ ਕਿਵੇਂ? ਸੋ ਹੈਪੀ ਕਹਿੰਦਾ ਹੈ ਕਿ ਰਸਤੇ ਵਿੱਚ ਮੈਂ ਤੁਹਾਨੂੰ ਵੇਖਿਆ ਸੀ, ਤੁਸੀਂ ਬੜੇ ਮੂੰਹ ਲਪੇਟ ਕੇ ਨਿਕਲ ਰਹੇ ਸੀ ਤੇ ਤੁਸੀਂ ਲੱਗਦਾ ਹੈ ਕੋਈ ਗਲਤ ਕੰਮ ਹੀ ਕਰ ਰਹੇ ਹੋ। ਸੋ ਇਹ ਸਾਰੀਆਂ ਗੱਲਾਂ ਜਦ ਹੈਪੀ ਵਿੱਕੀ ਨੂੰ ਕਹਿੰਦਾ ਹੈ ਤੇ ਵਿੱਕੀ ਅੱਗੋਂ ਕਹਿੰਦਾ ਹੈ ਕਿ ਤੂੰ ਜੇ ਸਾਡੀ ਕੋਈ ਗੱਲ ਕਿਸੇ ਨਾਲ ਕੀਤੀ ਤੇ ਫੇਰ ਦੇਖੀਂ। ਤੇ ਹੈਪੀ ਕਹਿੰਦਾ ਹੈ ਕਿ ਤੂੰ ਮੇਰਾ ਪਹਿਲਾਂ ਵੀ 1000 ਰੁਪਈਆ ਲੈ ਕੇ ਨਿਕਲਿਆ ਹੋਇਆ ਹੈ, ਪਹਿਲਾਂ ਤਾਂ ਮੈਨੂੰ ਉਹ ਵਾਪਸ ਕਰ। ਤੇ ਵਿੱਕੀ ਉਸੇ ਵੇਲੇ ਉਸਨੂੰ 1000 ਰੁਪਈਆ ਕੱਢ ਕੇ ਦਿੰਦਾ ਹੈ, ਕਿਉਂਕਿ ਵਿੱਕੀ ਕੋਲ ਕਾਫੀ ਪੈਸੇ ਵੀ ਹੁੰਦੇ ਨੇ। ਇਹ ਵੇਖ ਕੇ ਹੈਪੀ ਬੜਾ ਹੈਰਾਨ ਹੁੰਦਾ ਹੈ ਕਿ ਇਸਦੇ ਕੋਲ ਇੰਨੇ ਪੈਸੇ ਕਿਵੇਂ ਆਏ। ਤੇ ਉਹ ਵਿੱਕੀ ਨੂੰ ਪੁੱਛਦਾ ਹੈ ਕਿ ਤੂੰ ਹੁਣ ਕਿਹੜਾ ਕੰਮ ਕਰਦਾ ਹੈ ਜਿਹੜਾ ਤੇਰੇ ਕੋਲ ਇੰਨੇ ਪੈਸੇ ਨੇ? ਸੋ ਵਿੱਕੀ ਕਹਿੰਦਾ ਹੈ ਕਿ ਜੇ ਤੇ ਤੂੰ ਉਹ ਕੰਮ ਕਰਨਾ ਹੈ ਤੇ ਫਿਰ ਤੂੰ ਵੀ ਸਾਡੇ ਨਾਲ ਰਲ ਜਾ, ਪਰ ਇਹ ਗੱਲ ਤੂੰ ਕਿਸੇ ਨੂੰ ਨਹੀਂ ਦੱਸਣੀ। ਤੇ ਹੈਪੀ ਸੋਚਦਾ ਹੈ ਕਿ ਇੰਨੀ ਮਿਹਨਤ ਕਰਕੇ ਮੈਨੂੰ ਤਾਂ ਸਾਰੇ 9000 ਰੁਪਇਆ ਹੀ ਮਿਲ ਰਿਹਾ ਏ, ਮੈਂ ਕਿਉਂ ਨਾ ਇਹਨਾਂ ਦੇ ਨਾਲ ਹੀ ਕੰਮ ਕਰ ਲਵਾਂ। ਵਿੱਕੀ ਜਦ ਇਹ ਸਾਰਾ ਦੱਸਦਾ ਹੈ ਕਿ ਆਪਾਂ ਆਹ ਵਾਲਾ ਕੰਮ ਕਰਦੇ ਹਾਂ, ਹੈਪੀ ਇਹ ਗੱਲ ਤੋਂ ਪਹਿਲਾਂ ਤਾਂ ਮਨ੍ਹਾ ਕਰ ਦਿੰਦਾ ਏ ਤੇ ਉਹ ਕਹਿੰਦਾ ਏ ਕਿ ਮੈਂ ਇੱਦਾਂ ਦੇ ਕੰਮ ਨਹੀਂ ਕਰਨੇ। ਤੇ ਵਿੱਕੀ ਅੱਗੋਂ ਕਹਿੰਦਾ ਹੈ ਕਿ ਪਹਿਲਾਂ ਤੂੰ ਮੈਨੂੰ ਪੁੱਛਿਆ ਕਿਹੜੀ ਗੱਲੋਂ, ਹੁਣ ਤੂੰ ਪੁੱਛ ਲਿਆ ਤੇ ਤੈਨੂੰ ਸਾਡੇ ਨਾਲ ਰਲਣਾ ਹੀ ਪੈਣਾ ਏ। ਸੋ ਹੈਪੀ ਫਿਰ ਸੋਚਦਾ ਏ ਕਿ ਇਸ ਕੰਮ ਵਿੱਚ ਫਾਇਦਾ ਹੀ ਲੱਗਦਾ ਏ, ਇਹ ਕਿੰਨੇ ਪੈਸੇ ਕਮਾ ਰਹੇ ਨੇ, ਤੇ ਉਹ ਵੀ ਉਹਨਾਂ ਦੇ ਨਾਲ ਹੀ ਰਲ ਜਾਂਦਾ ਏ ਤੇ ਤਿੰਨੇ ਜਾਣੇ ਚਲੇ ਜਾਂਦੇ ਨੇ। ਤੇ ਫਿਰ ਰਸਤੇ ਵਿੱਚ ਉਹ ਬੇਬੇ ਬਾਪੂ ਦੇ ਪੋਤਰੇ ਨੂੰ ਲੁੱਟ ਲੈਂਦੇ ਨੇ, ਕਿਉਂਕਿ ਉਹ ਬੈਂਕ ਵਿੱਚੋਂ ਪੈਸੇ ਕਢਾ ਕੇ ਲਿਆ ਰਹੇ ਹੁੰਦੇ ਨੇ ਤੇ ਉਹਨਾਂ ਦੇ ਕੋਲੋਂ 2-3 ਲੱਖ ਰੁਪਈਆ ਲੁੱਟ ਕੇ ਲਿਆਉਂਦੇ ਨੇ ਤੇ ਤਿੰਨਾਂ ਨੂੰ ਲੱਖ ਲੱਖ ਰੁਪਈਆ ਆ ਜਾਂਦਾ ਏ। ਇਹ ਵੇਖ ਕੇ ਹੈਪੀ ਬੜਾ ਖੁਸ਼ ਹੁੰਦਾ ਏ ਤੇ ਸੋਚਦਾ ਏ ਕਿ ਮੈਂ ਤਾਂ ਇੱਕ ਮਹੀਨੇ ਵਿੱਚ 9000 ਰੁਪਈਆ ਮਸਾਂ ਕਮਾ ਪਾਉਂਦਾ ਸੀ ਤੇ ਇੱਕ ਦਿਨ ਵਿੱਚ ਲੱਖ ਰੁਪਈਆ ਕਮਾ ਲਿਆ। ਸੋ ਹੈਪੀ ਵੀ ਮਨ ਬਣਾ ਲੈਂਦਾ ਏ ਕਿ ਮੈਂ ਵੀ ਹੁਣ ਇਹੋ ਕੰਮ ਹੀ ਇਹਨਾਂ ਦੇ ਨਾਲ ਕਰਿਆ ਕਰਾਂਗਾ। ਤੇ ਵਿੱਕੀ ਉਸਨੂੰ ਪੱਕਾ ਕਰ ਦਿੰਦਾ ਹੈ ਕਿ ਇਹ ਗੱਲ ਤੇਰੇ ਤੋਂ ਸਾਡੇ ਤੋਂ ਵਿੱਚੋਂ ਬਾਹਰ ਨਹੀਂ ਜਾਣੀ ਚਾਹੀਦੀ, ਤੇ ਉਹ ਇੱਦਾਂ ਹੀ ਮੰਨ ਜਾਂਦਾ ਹੈ। ਸੋ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਿਓ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ।